ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜੋ ਵੀ ਕਾਰਵਾਈ ਹੋਈ ਹੈ ਜੀ, ਯੁੱਧ ਨਸ਼ਾ ਵਿਰੁੱਧ ਜੋ ਵੀ ਪ੍ਰਸ਼ਾਸਨ ਨੇ ਇਹ ਕਾਰਵਾਈ ਕੀਤੀ ਹੈ, ਉਹਦਾ ਅਸੀਂ ਸਵਾਗਤ ਕਰਦੇ ਹਾਂ, ਜੇ ਇਹ ਨਸ਼ਿਆਂ ਵਿਰੁੱਧ ਹੈ ਤਾਂ। ਪਰ ਜਿਹੜੀ ਇਹ ਕਾਰਵਾਈ ਹੋਈ ਹੈ ਅੱਜ ਇੱਥੇ ਭੀਖੀ ਦੇ ਵਿੱਚ, ਉਹ ਸਿਰਫ ਇੱਕ ਛੋਟੀਆਂ ਮੱਛੀਆਂ ਨੇ। ਜੇ ਅਸੀਂ ਦੇਖੀਏ ਨਸ਼ੇ ਦੀਆਂ ਇੱਥੇ ਬਾਹਲੀਆਂ ਵੱਡੀਆਂ ਵੱਡੀਆਂ ਮੱਛੀਆਂ ਨੇ, ਉਹ ਤਾਂ ਇੱਕ ਛੋਟਾ ਜਿਹਾ ਤਿਣਕਾ ਹੈ। ਤਿਣਕਾ ਢਾਉਣ ਦਾ ਕੀ ਫਾਇਦਾ? ਪਹਾੜ ਢਾਓ ਜੇ ਢਾਉਣਾ ਹੈ, ਤਿਣਕਿਆਂ ਨਾਲ ਕੁਝ ਨਹੀਂ ਬਣਨਾ ਉਰੇ। ਲੋਕਾਂ ਦੇ ਪੁੱਤ ਬਚਾਉਣੇ ਨੇ ਤਾਂ ਵੱਡੀਆਂ ਮੱਛੀਆਂ ਨੂੰ ਹੱਥ ਪਾਓ। ਅਸੀਂ ਸਵਾਗਤ ਕਰਦੇ ਜੇ ਇੱਥੇ ਕਿਸੇ ਚੰਗੇ ਨਸ਼ਾ ਤਸਕਰ ਦਾ ਘਰ ਢਾਇਆ ਹੁੰਦਾ ਤਾਂ ਅਸੀਂ ਸਵਾਗਤ ਕਰਦੇ, ਪਰ ਮੁਹਿੰਮ ਛੇੜੀ ਹੈ, ਉਹਦਾ ਸਵਾਗਤ ਹੀ ਕਰਾਂਗੇ। ਅਸੀਂ ਪੰਜਾਬ ਪੁਲਿਸ ਦਾ ਵੀ ਧੰਨਵਾਦ ਕਰਦੇ ਹਾਂ ਵੀ ਲੱਗੇ ਤਾਂ ਹੈਗੇ, ਚੱਲੋ ਜੀ ਅੱਗੇ, ਪਰ ਸਮਾਜ ਤੁਹਾਡਾ ਸਾਥ ਦੇਣ ਨੂੰ ਤਿਆਰ ਹੈ, ਸਮਾਜ ਦਾ ਸਾਥ ਲਓ।
ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ?
ਸਰਕਾਰ ਦਾ ਫੈਸਲਾ ਵਧੀਆ ਜੀ, ਪਰ ਥੱਲੇ ਲਾਗੂ ਨਹੀਂ ਹੋ ਰਿਹਾ ਉਹ ਫੈਸਲਾ। ਥੱਲੇ ਲਾਗੂ ਹੋਵੇ ਫੇਰ ਹੀ ਫਾਇਦਾ ਹੈਗਾ। ਛੋਟੇ ਮੋਟਿਆਂ ਦਾ ਘਰ ਨਹੀਂ ਢਾਉਣਾ ਚਾਹੀਦਾ। ਇਹ ਤਾਂ ਵਿਚਾਰੇ ਛੋਟੇ ਮੋਟੇ ਨੇ, ਜਿਹੜੇ ਵੱਡੇ ਨੇ ਉਹਨਾਂ ਦੇ ਢਾਓ, ਫੇਰ ਬੰਦ ਹੋਊਗਾ, ਇਹਦੀ ਚੈਨ ਨੂੰ ਤੋੜਿਆ ਜਾਵੇ।
ਇਹ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਢਾਇਆ ਗਿਆ, ਕਿਵੇਂ ਲੱਗਦਾ ਵੀ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਉਹ ਕਰਨੇ ਚਾਹੀਦੇ ਜਿਵੇਂ ਹੁਣ ਕਾਰਵਾਈ?
ਨਜਾਇਜ਼ ਕਬਜ਼ਾ ਤਾਂ ਦੇਖੋ ਜੀ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ। ਨਜਾਇਜ਼ ਕਬਜ਼ੇ ਤਾਂ ਹੈਗੇ ਨੇ, ਮੰਨਦੇ ਹਾਂ ਅਸੀਂ ਇਹ ਨਜਾਇਜ਼ ਕਬਜ਼ਾ ਹੈਗਾ, ਪਰ ਨਜਾਇਜ਼ ਕਬਜ਼ੇ ਤਾਂ ਇੱਥੇ 66 ਕਨਾਲਾਂ ਵਾਹਣ ਦੀਆਂ ਨੇ, ਸੁਣਿਆ ਮੈਂ ਕਹਿੰਦੇ 66 67 ਕਨਾਲਾਂ ਨੇ, ਫਿਰ ਸਾਰਿਆਂ ਦੇ ਢਾਹ ਦਿਓ, ਇਹਨਾਂ ਦਾ ਕੱਲਿਆਂ ਦਾ ਕਿਉਂ? ਹੋਰ
ਸ਼ੁਰੂਆਤ ਦੀ ਕਾਰਵਾਈ ਕਿਵੇਂ ਲੱਗ ਰਹੀ ਹੈ?
ਸ਼ੁਰੂਆਤ ਦੀ ਕਾਰਵਾਈ ਜੀ ਵਧੀਆ ਹੈ, ਜੇ ਇਹ ਮੁਹਿੰਮ ਅੱਗੇ ਚੱਲੂਗੀ। ਜੇ ਇੱਥੇ ਹੀ ਰੁਕ ਗਈ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਕਹਿੰਦੇ ਆ ਵੀ ਇਹ ਮੁਹਿੰਮ ਜਾਰੀ ਰਹੇ ਉਨਾ ਚਿਰ ਜਿੰਨਾ ਚਿਰ ਨਸ਼ਾ ਇੱਥੋਂ ਪੰਜਾਬ ਚੋਂ ਖਤਮ ਨਹੀਂ ਹੁੰਦਾ।
ਅਸੀਂ ਇੱਥੇ ਸਾਂਸੀ ਮੁਹੱਲਾ ਭੀਖੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਇੱਥੇ ਖੜੇ ਹੈਗੇ। ਸਾਨੂੰ ਈਓ ਨਗਰ ਪੰਚਾਇਤ ਭੀਖੀ ਵੱਲੋਂ ਪੁਲਿਸ ਇਮਦਾਦ ਦੇਣ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਭਾਰੀ ਮਾਤਰਾ ਮੇਂ ਪੁਲਿਸ ਫੋਰਸ ਇੱਥੇ ਡਿਪਲੋਏ ਕੀਤਾ ਹੈਗਾ। ਜੋ ਨਗਰ ਪੰਚਾਇਤ ਕੀ ਲੈਂਡ ਕੇ ਉੱਪਰ ਜੋ ਇਲੀਗਲ ਉਸਾਰੀ ਕੀਤੀ ਗਈ ਸੀ, ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਇਹ ਪ੍ਰਕਿਰਿਆ ਜਾਰੀ ਹੈਗੀ। ਜਦੋਂ ਇਹ ਦੋਨੋਂ ਬੰਦੇ ਹੈਗੇ, ਜੋ ਗੁਰਪ੍ਰੀਤ ਸਿੰਘ ਔਰ ਜੱਗਾ ਸਿੰਘ, ਇਹਨਾਂ ਦਾ ਜੋ ਕ੍ਰਿਮੀਨਲ ਰਿਕਾਰਡ ਹੈਗਾ ਉਹ ਵੀ ਹੈਗੇ। ਗੁਰਪ੍ਰੀਤ ਸਿੰਘ ਕੇ ਖਿਲਾਫ ਐਨਡੀ ਕੇ 5 ਮੁਕੱਦਮੇ ਦਰਜ ਹੈਗੇ ਔਰ ਜੱਗਾ ਸਿੰਘ ਕੇ ਖਿਲਾਫ ਐਨਡੀਪੀਐਸ ਕੇ 4 ਮੁਕੱਦਮੇ ਦਰਜ ਹੈਗੇ। तो जो पंजाब सरकार की जो इलीगली एक्वायर्ड प्रॉपर्टीज हैगी इलीगल लैंड पे, उन पे जो मुहिम चल रही है, उसके तहत जो ईओ साहब ने ਸਾਨੂੰ जो लिख के दिया, उस मुताबिक ये कार्रवाई ਤੁਸੀਂ ਦੇਖ ਰਹੇ ਹੋ ਇਨ ਪ੍ਰੋਸੈਸ ਚੱਲ ਰਹੀ ਹੈਗੀ।
ਸਰ, ਇੱਥੇ ਪੁਲਿਸ ਡਿਪਾਰਟਮੈਂਟ ਵੱਲੋਂ ਦੋ ਨਸ਼ਾ ਤਸਕਰਾਂ ਦੇ ਘਰ ਫਰੀਜ਼ ਕੀਤੇ ਗਏ ਸੀ ਸਰ, ਉਹਨਾਂ ਤੇ ਕੋਈ ਕਾਰਵਾਈ ਹੋਊਗੀ?
ਬਿਲਕੁਲ ਜੀ, ਹਰ ਐਂਗਲ ਸੇ ਜੋ ਪੁਲਿਸ ਵੱਲੋਂ ਜੋ ਡਰੱਗਸ ਕੇ ਜੋ ਪੈਡਲਰਸ ਹੈਗੇ ਜਾਂ ਜੋ ਵੱਡੇ ਮਾਫੀਆ ਹੈਗੇ, उनके खिलाफ जो ਲੀਗਲ ਪ੍ਰੋਸੈਸ ਅਡਾਪਟ ਕਰਕੇ ਸਾਰੀ ਕਾਰਵਾਈ ਅਸੀਂ ਗਾਹੇ ਬਗਾਹੇ ਕਰ ਵੀ ਰਹੇ ਹਾਂ ਔਰ आगे ਵੀ ਕੰਟੀਨਿਊ ਜਾਰੀ ਰਹਿਣੀ ਹੈਗੀ।
ਇਹ ਨਾ ਐਕਚੁਅਲੀ ਵੱਖ-ਵੱਖ ਅਦਾਲਤਾਂ ਦੇ ਵੀ ਕਾਫੀ ਸਖਤੀ ਨਾਲ ਲਿਆ ਜਾ ਰਿਹਾ, ਕਿਉਂਕਿ ਜਿਹੜੇ ਨਗਰ ਪੰਚਾਇਤ ਜਾਂ ਨਗਰ ਕੌਂਸਲਾਂ ਜਾਂ ਕਾਰਪੋਰੇਸ਼ਨਾਂ ਦੀ ਸਰਕਾਰੀ ਜਗ੍ਹਾ ਹੈ, ਜੇ ਕਿਸੇ ਨੇ ਉੱਥੇ ਨਜਾਇਜ਼ ਕਬਜ਼ੇ ਕਰਕੇ ਘਰ ਵਗੈਰਾ ਜਾਂ ਕੋਈ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਦੂਰ ਕਰਵਾਉਣ ਵਾਸਤੇ ਜਿਹੜੀ ਰੂਟੀਨ 'ਚ ਕਾਰਵਾਈ ਚੱਲਦੀ ਰਹਿੰਦੀ ਹੈ, ਉਹਦੇ ਤਹਿਤ ਨਗਰ ਪੰਚਾਇਤ ਭੀਖੀ ਦੇ ਅਧਿਕਾਰੀਆਂ ਨੇ ਇੱਥੇ ਆਇਡੈਂਟੀਫਾਈ ਕੀਤਾ ਸੀ ਨਜਾਇਜ਼ ਕਬਜ਼ੇ, ਉਹਨਾਂ ਨੂੰ ਢਾਉਣ ਵਾਸਤੇ ਅੱਜ ਕਾਰਵਾਈ ਚੱਲ ਰਹੀ ਹੈ। ਇਹਦੇ ਵਿੱਚ ਪੁਲਿਸ ਮਦਦ ਵੀ ਮੰਗੀ ਗਈ ਸੀ ਉਹਨਾਂ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੀ ਮੰਗ ਕੀਤੀ ਗਈ ਸੀ ਅੱਜ। ਫਿਰ ਉਸਦੇ ਮੁਤਾਬਕ, ਕਿਉਂਕਿ ਜਦੋਂ ਆਪਾਂ ਨਜਾਇਜ਼ ਕਬਜ਼ਾ ਰਿਮੂਵ ਕਰਵਾਉਂਦੇ ਹਾਂ ਤਾਂ ਲੜਾਈ ਥੋੜ੍ਹਾ ਜਿਹਾ ਅਮਨ ਕਾਨੂੰਨ ਦੀ ਸਥਿਤੀ ਭੰਗ ਹੋਣ ਦਾ ਖਤਰਾ ਬਣਿਆ ਰਹਿੰਦਾ, ਉਹਦੇ ਕਰਕੇ ਐਡੀਕੁਏਟ ਪੁਲਿਸ ਫੋਰਸ ਇੱਥੇ ਲੱਗੀ ਹੋਈ ਹੈ। ਹੈਲਥ ਡਿਪਾਰਟਮੈਂਟ ਦੇ ਐਂਬੂਲੈਂਸ ਟੀਮ ਵੀ ਹੈਗੀ ਇੱਥੇ, ਫਾਇਰ ਬ੍ਰਿਗੇਡ ਵੀ ਅਸੀਂ ਮੰਗਵਾਈ ਹੈ ਤੇ ਇਸ ਤੋਂ ਇਲਾਵਾ ਡਿਊਟੀ ਮੈਜਿਸਟ੍ਰੇਟ ਵੀ ਤਾਇਨਾਤ ਨੇ ਤੇ ਉੱਚ ਅਧਿਕਾਰੀਆਂ ਦੇ ਹੁਕਮ ਮੁਤਾਬਕ ਮੈਂ ਵੀ ਇੱਥੇ ਪ੍ਰੈਜ਼ੈਂਟ ਹਾਂ। ਤੇ
ਸਰ, ਕੱਲਾ ਨਜਾਇਜ਼ ਕਬਜ਼ੇ ਦਾ ਮਸਲਾ ਹੈ ਜਾਂ ਨਸ਼ਿਆਂ ਵਾਲੀ ਜਿਹੜੀ ਮੁਹਿੰਮ ਚੱਲੀ ਆ ਉਸ ਦੇ ਤਹਿਤ ਵੀ ਇਹ ਹੋਈ ਹੈ ਕਾਰਵਾਈ?
ਇਹ ਵੈਸੇ ਕਿਉਂਕਿ ਨਗਰ ਪੰਚਾਇਤ ਦੀ ਜਿਹੜੀ ਸਰਕਾਰੀ ਜਗ੍ਹਾ ਹੈ, ਮਾਲਕੀ ਜਗ੍ਹਾ ਹੈ, ਉਹਦੇ ਉੱਤੇ ਨਜਾਇਜ਼ ਕਬਜ਼ਾ ਕਰਨ ਕਰਕੇ, ਖਾਸ ਤੌਰ ਤੇ ਜਿਹੜੀ ਛੱਪੜ ਦੀ ਜਗ੍ਹਾ ਹੈ, ਇਹ ਜਿਹੜੇ ਛੱਪੜ ਨੇ, ਮਤਲਬ ਇਹਦੇ ਉੱਪਰ ਜੇ ਕੋਈ ਨਜਾਇਜ਼ ਕਬਜ਼ਾ ਕਰਕੇ ਬਣਾਉਂਦਾ ਤਾਂ ਉਹਦੇ ਵਾਸਤੇ ਥੋੜ੍ਹੀਆਂ ਅਲੱਗ ਹਦਾਇਤਾਂ ਨੇ, ਉਹਦੇ ਤਹਿਤ ਹੀ ਵੈਸੇ ਕਾਰਵਾਈ ਆਰੰਭੀ ਗਈ ਸੀਗੀ। ਕੁਦਰਤੀ ਜਿਹੜੇ ਮਕਾਨ ਮਾਲਕ ਜਾਂ ਕਬਜ਼ਕਾਰ ਸੀਗੇ, ਇਹ ਨਸ਼ੇ ਨੂੰ ਵੇਚਣ ਦਾ ਕੰਮ ਵੀ ਕਰਦੇ ਸੀ। ਪਤਾ ਲੱਗਿਆ ਵੀ ਇਹ ਜਿਹੜੇ ਇਹਨਾਂ ਦੇ ਕਬਜ਼ਕਾਰ ਸੀ, ਜਿਹੜੇ ਮੁਖੀ ਸੀਗੇ, ਉਹ ਜੇਲ੍ਹ ਦੇ ਵਿੱਚ ਵੀ ਨੇ ਤੇ ਉਹਨਾਂ ਦੇ ਖਿਲਾਫ 6 6 6 7 7 ਪਰਚੇ ਵੀ ਨੇ ਐਨਡੀਪੀਐਸ ਐਕਟ ਦੇ ਤਹਿਤ। ਇਸ ਕਰਕੇ
ਸਰ, ਇਸ ਛੱਪੜ ਦਾ
ਸਰ, ਇਹ ਕੀ ਨਾਮ ਸੀ ਜੀ ਉਹ ਤੁਹਾਡਾ?
ਕੀ ਨਾਮ ਹੈ ਸਰ
ਜਿਹੜਾ ਰਕਬਾ
ਸਰ,
ਦੋਨਾਂ ਦਾ ਜਿਨ੍ਹਾਂ ਦੇ ਘਰ ਢਾਏ
ਉਹ
ਜਿਨ੍ਹਾਂ ਦੇ ਘਰ
ਗਏ?
66 ਕਨਾਲ ਹੈ ਜੀ।
ਢਹਿ ਗਏ ਆ, ਕੀ ਨਾਮ
ਨਹੀਂ, ਦੇਖੋ ਐਗਜ਼ੈਕਟ ਤਾਂ ਮੈਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਨਹੀਂ ਗੀ, ਕਿਉਂਕਿ ਅਸੀਂ ਤਾਂ ਡਿਊਟੀ ਮੈਜਿਸਟ੍ਰੇਟ ਹੀ ਇੱਥੇ ਸਾਡੀ ਟੀਮ ਕੰਮ ਕਰ ਰਹੀ ਹੈ ਤੇ ਬਾਕੀ ਨਗਰ ਪੰਚਾਇਤ ਭੀਖੀ ਕੋਲ ਸਾਰਾ ਰਿਕਾਰਡ ਹੈ ਇਹਦਾ।
ਸਰ,
ਹਾਂਜੀ,
ਜਿਸ ਤਰ੍ਹਾਂ ਦੋ ਘਰ ਢਾਏ ਗਏ ਨੇ, ਕੀ ਹੋਰ ਵੀ ਘਰ ਜਿਹੜੇ ਇੱਥੇ ਨਜਾਇਜ਼ ਕਬਜ਼ੇ ਨੇ ਉਹ ਵੀ ਢਾਏ ਜਾਣਗੇ?
ਨਾ ਫਿਲਹਾਲ ਉਹਨਾਂ ਵੱਲੋਂ ਇਹ ਦੇਖੋ ਦੋ ਘਰਾਂ ਨੂੰ ਢਾਉਣ ਵਾਸਤੇ ਕਾਰਵਾਈ ਆਰੰਭੀ ਗਈ ਆ। ਇਸ ਤੋਂ ਬਾਅਦ ਇਹ ਤਾਂ ਨਗਰ ਪੰਚਾਇਤ ਭੀਖੀ ਨੇ ਆਪਣੀ ਡਿਊਟੀ ਕਰਨੀ ਹੈ। ਚਲੋ, ਉਸ ਤੋਂ ਬਾਅਦ ਦੇਖਣਗੇ ਉਹ ਜਾਂ ਕੋਈ ਨਜਾਇਜ਼ ਕਬਜ਼ਾ।
ਨਹੀਂ ਸਰ, ਜਿਹੜਾ ਉਹ ਘਰ ਢਾਇਆ ਉਹ ਤਾਂ ਨਸ਼ੇ, ਇਹ ਵੀ ਨਸ਼ੇ ਦਾ ਕੰਮ ਕਰਦੇ ਆ।
ਨਾ, ਮੈਨੂੰ ਐਗਜ਼ੈਕਟਲੀ ਇਹ ਪਤਾ ਨਹੀਂ, ਉਹਨਾਂ ਦੇ ਕਹਿਣ ਮੁਤਾਬਕ ਇਹ ਹੈ, ਪਰ ਨਜਾਇਜ਼ ਕਬਜ਼ਾ ਤਾਂ ਨਜਾਇਜ਼ ਕਬਜ਼ਾ ਹੀ ਹੈ, ਉਹ ਤਾਂ ABCD। ਚਲੋ।
ਠੀਕ ਹੈ ਜੀ, thank you sir.